ਉਹ ਹਾਂਜੀ ਭਰਾ ਜੀ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਭਰਾ ਜੀ, ਆਪਾਂ ਵਾਅਦਾ ਕਰਿਆ ਸੀ ਕੱਲ੍ਹ ਤੇ ਹਜੇ ਮੈਂ ਨਹਾ ਕੇ ਹਟਿਆ, ਟਾਈਮ ਹੋਇਆ ਹੈਗਾ 7:50, ਠੀਕ ਹੈ। ਮੈਂ ਕਿਹਾ ਸੀ ਵੀ ਕਬੂਤਰ ਮੈਨੂੰ ਫੋਨ ਯਾਰ ਬਹੁਤ ਲਾਉਂਦੇ ਆ, ਪਤਾ ਨਹੀਂ ਰੱਬ ਜਾਣਦਾ ਵੀ ਹਰੇਕ ਨੂੰ ਹੀ ਆਉਂਦੇ ਆ ਜਾਂ ਮੈਨੂੰ ਇਕੱਲੇ ਨੂੰ ਆਉਂਦੇ ਆ। ਅਤੇ ਮੈਂ ਲੁਕਾਉਂਦਾ ਵੀ ਹੈ ਨਹੀਂ ਕਿਸੇ ਨੂੰ, ਸਾਰਾ ਕੁਛ ਹੀ ਦੱਸ ਦਈਦਾ ਜਿੰਨਾ ਕੁ ਆਪਾਂ ਨੂੰ ਪਤਾ ਹੋਵੇ। ਅੱਜ ਭਰਾ ਆਪਾਂ ਬਹੁਤ ਲੋਕਾਂ ਨੂੰ ਇਹ ਗੱਲਾਂ ਮਾੜੀਆਂ ਲੱਗਣਗੀਆਂ, ਆਪਾਂ ਪਹਿਲਾਂ ਹੀ ਗਲਤੀ ਮੰਨ ਲੈਂਦੇ ਹਾਂ ਵੀ ਕਿਉਂਕਿ ਆਪਾਂ ਸਿੱਧੇ ਸਾਦੇ ਅਤੇ ਸਿੱਧੀਆਂ ਹੀ ਗੱਲਾਂ ਦੱਸਾਂਗੇ ਭਰਾ, ਵੀ ਜੇ ਕਿਸੇ ਨੂੰ ਇਤਰਾਜ਼ ਹੋਵੇ ਆਪਾਂ ਉਹ ਤੋਂ ਪਹਿਲਾਂ ਹੱਥ ਜੋੜ ਕੇ ਗਲਤੀ ਮੰਨਦੇ ਹਾਂ ਭਰਾ, ਠੀਕ ਹੈ, ਮਾਫ ਕਰ ਦਿਓ ਭਰਾ। ਮੇਨ ਸ਼ੁਰੂਆਤ ਹੁੰਦੀ ਹੈ ਭਰਾ ਜੋੜਿਆਂ ਤੋਂ, ਕਬੂਤਰਾਂ ਦੇ ਜੋੜਿਆਂ ਤੋਂ। ਜਿਹੜੇ ਬੰਦੇ ਨੇ ਸਹੀ ਤਰੀਕੇ ਨਾਲ ਜੋੜੇ ਲਾ ਲਏ, ਆਪਾਂ ਨੂੰ ਪਤਾ ਹੀ ਹੁੰਦਾ ਵੀ ਆਹ ਕਬੂਤਰ ਨਾਲ ਕਬੂਤਰੀ ਉੱਡਦੀ ਆ। ਉਹ ਖੁੱਡੇ ਦੇ ਵਿੱਚ ਇਕੱਲੇ ਜੋੜੇ ਛੱਡੋ ਭਰਾ, ਮਿਸ ਨਾ ਪਾਓ, ਠੀਕ ਆ। ਜੇ ਮਿਸ ਪੈਂਦੀ ਆ ਫਿਰ ਆਪਾਂ ਕਹਿੰਦੇ ਹਾਂ ਇੱਕ ਬੱਚਾ ਉੱਡ ਗਿਆ, ਇੱਕ ਨੂੰ ਉੱਡਿਆ ਨਹੀਂ। ਭਰਾ ਜੀ ਵੈਸੇ ਵੀ ਜੇ ਤੁਸੀਂ ਕਬੂਤਰ ਦੇ ਜੋੜਾ ਲਾਇਆ ਅਤੇ ਬੱਚੇ ਕਢਾਏ ਆ, ਉਹਨਾਂ 'ਚੋਂ ਇੱਕ ਉੱਡਦਾ ਹੁੰਦਾ, ਇੱਕ ਘਰੇ ਉੱਡਦਾ ਅਤੇ ਇੱਕ ਨਹੀਂ ਉੱਡਦਾ, ਉਹ ਤੁਸੀਂ ਦੇਖ ਲਓ। ਅਤੇ ਮੇਨ ਕਾਰਨ ਆ ਜੇ ਜੋੜਾ ਲਾਇਆ ਨਾ ਬੱਚਾ, ਉਨਾ ਟਾਈਮ ਨਹੀਂ ਤੁਹਾਡਾ ਕਬੂਤਰ ਪਾਸ ਹੁੰਦਾ ਜਿੰਨਾ ਟਾਈਮ ਤੁਸੀਂ ਬਾਹਰਲੇ ਪਿੰਡ ਕਬੂਤਰ ਨਹੀਂ ਛੱਡਦੇ ਬਾਜੀ 'ਤੇ। ਕਈ ਵਾਰੀ ਘਰੇ ਨਹੀਂ ਉੱਡਦਾ। ਮੈਂ ਅਕਸਰ ਹੀ 15-15, 20-20 ਮਿੰਟ ਉੱਡਦੇ ਕਬੂਤਰ ਛੱਡਿਆ ਬਾਜੀਆਂ 'ਤੇ ਅਤੇ ਰਾਤ ਨੂੰ ਨਹੀਂ ਬੈਠੇ। ਇੱਕ ਕੁੱਸੇ ਛੱਡੀ ਸੀ, ਉੱਦਾਂ ਹੀ ਨਹੀਂ ਰਾਤ ਨੂੰ ਬੈਠੀ। ਇੱਕ ਹਿੰਮਤਪੁਰੇ ਬਾਸਤੀ 'ਤੇ ਨਹੀਂ ਬਾਸਤੀ 'ਤੇ ਛੱਡੀ ਸੀਗੀ, ਉਹ ਆਪਣੀ ਇਕੱਲੀ ਰਹਿ ਗਈ 2 ਵਜੇ ਅਤੇ ਰਾਤ ਨੂੰ 6 ਵਜੇ ਬੈਠੀ ਸੀਗੀ, ਠੀਕ ਹੈ। ਅਤੇ ਮੇਨ ਕੰਮ ਹੈ ਵੀ ਜੋੜਾ ਸਹੀ ਤਰੀਕੇ ਨਾਲ ਲਾਓ, ਖੁੱਡੇ ਦੇ ਵਿੱਚ ਮਿਸ ਨਾ ਪਵੇ, ਠੀਕ ਹੈ। ਜਾਂ ਤਾਂ ਕਈ ਵਾਰੀ ਕਬੂਤਰ ਊਈਂ ਇੱਕ ਉੱਡਦਾ ਹੁੰਦਾ ਬੱਚਾ, ਇੱਕ ਨਹੀਂ ਉੱਡਦਾ, ਇਹ ਵੀ ਆ। ਭਰਾ ਜੀ ਘਰੇ ਕਬੂਤਰ ਛੱਡ ਕੇ ਨਸਲ ਨਹੀਂ ਪਤਾ ਲੱਗਦੀ। ਜੇ ਨਸਲ ਪਰਖਣੀ ਆ ਤਾਂ ਬਾਜੀ 'ਤੇ ਛੱਡੋ ਜਾਂ ਗੁਆਂਢ ਪਿੰਡ 'ਚ ਉੱਦਾਂ ਹੀ ਕਬੂਤਰ ਛੱਡ ਲਓ, ਠੀਕ ਹੈ। ਸਤਰੀਆਂ ਭਾਵੇਂ ਬੁੜਕਦੀਆਂ ਹੋਣ, ਉਹਦੇ ਵਿੱਚ ਨਹੀਂ, ਕਬੂਤਰ ਤੁਹਾਨੂੰ ਆਪੇ ਹੀ ਪਤਾ ਲੱਗ ਜੂਗਾ ਬਗਾਨੇ ਘਰੇ, ਬਗਾਨੇ ਪਿੰਡ, ਬਗਾਨੀ ਸਤਰੀ 'ਤੇ, ਭਾਵੇਂ ਆਪਦੀ ਸਤਰੀ ਹੈ ਵੀ ਕਿੰਨਾ ਜ਼ੋਰ ਲਾ ਕੇ ਬਹਿੰਦਾ, ਉੱਥੇ ਤੁਹਾਨੂੰ ਕਲੀਅਰ ਹੋ ਜਾਊਗਾ। ਤੁਹਾਡਾ ਜੋੜਾ ਤਾਂ ਫੇਰ ਹੀ ਪਾਸ ਹੋਣਾ ਭਰਾ। ਨੰਬਰ 2 ਭਰਾ ਜੀ, ਹੁਣ ਫਰ ਪੱਟੇ ਵੇ ਆ ਕਬੂਤਰਾਂ ਦੇ। ਬਹੁਤ ਵੀਰਾਂ ਦੇ ਮੈਸੇਜ, ਦਵਾਈ ਲਾ ਦੇਗੇ, ਫਲਾਨਾ ਕਰਕੇ, ਧਮਕਾ ਕਰਕੇ। ਭਰਾ ਜੀ ਜਿੰਨਾ ਟਾਈਮ ਫਰ ਪੂਰੇ ਨਹੀਂ ਹੁੰਦੇ, ਨਾ ਤਾਂ ਉਹਨੂੰ ਪੂਰੀ ਧੁੱਪ ਲਵਾਓ, ਵੱਧ ਧੁੱਪ ਵੀ ਮਾੜੀ ਹੈ, ਦਵਾਈ ਲਾਉਣੀ ਤਾਂ ਬਹੁਤ ਦੂਰ ਦੀ ਗੱਲ ਆ। ਜਿੰਨਾ ਟਾਈਮ ਫਰ ਪੂਰੇ ਨਹੀਂ ਆਉਂਦੇ ਉਨਾ ਟਾਈਮ ਦਵਾਈ ਨਹੀਂ ਲਾਉਣੀ। ਕੋਈ ਵੀ ਦਵਾਈ ਆ, ਭਾਵੇਂ ਔਨਲਾਈਨ ਵਾਲੀ ਆ, ਭਾਵੇਂ ਦੂਜੀ ਆ, ਭਾਵੇਂ ਡਾਊਂਟਰ ਆ, ਕਿਹੜੀ ਵੀ ਆ, ਭਾਵੇਂ ਪਿਪਰਾਜੀਨ ਆ, ਹੈ ਨਾ, ਕੋਈ ਵੀ ਜਿਹੜੇ ਭਰਾ ਦਾ ਜਿੱਥੇ ਵੀ ਹੱਥ ਟਿਕਿਆ ਉਹ ਲਾਓ। ਮੈਂ ਨਹੀਂ ਕਹਿੰਦਾ ਵੀ ਫਲਾਨੀ ਦਵਾਈ ਲਾਓ, ਠੀਕ ਹੈ, ਦਵਾਈ ਲਾ ਲਓ ਅਤੇ ਜਿੱਥੇ ਹੱਥ ਟਿਕਿਆ, ਪਰ ਲਾਇਓ ਉਦੋਂ ਜਦੋਂ ਫੰਗ ਪੂਰੇ ਹੋ ਗਏ। ਪੂਰੇ ਹੋਣ ਤੋਂ ਵੀ ਤੁਹਾਨੂੰ ਕਈ ਵਾਰੀ ਉੱਦਾਂ ਹੀ ਹੋ ਜਾਂਦਾ ਵੀ ਪੂਰੇ ਹੋ ਗਏ, ਉਹ ਹਜੇ ਫੰਗ ਚੌੜੇ ਹੁੰਦੇ ਹੁੰਦੇ ਆ ਭਰਾ।
ਜਦੋਂ ਤੁਹਾਨੂੰ ਪਤਾ ਲੱਗ ਗਿਆ ਵੀ ਫੰਗ ਪੂਰੇ ਹੋ ਗਏ, ਉਦੋਂ ਵੀ 10 ਦਿਨ ਬਾਅਦ ਦਵਾਈ ਲਾਓ ਭਰਾ, ਠੀਕ ਹੈ। ਮੇਨ ਹਰੇਕ ਵੀਰ ਦਾ ਹੁੰਦਾ ਦਵਾਈ ਲਾ ਲਈਏ, ਅਤੇ ਹੋਰ ਵਿੱਚ ਕੁਛ ਨਹੀਂ ਲਾਉਣਾ, ਖੁਰਾਕ 'ਤੇ ਧਿਆਨ ਦਿਓ ਭਰਾ। ਮੇਨ ਹੈ ਜਦੋਂ ਪੱਟੇ ਵੇ ਕਬੂਤਰ ਹੈ ਤਾਂ ਤੇਲ ਵਾਲੀ ਖੁਰਾਕ ਲਾਜ਼ਮੀ ਵਿੱਚ ਪਾਓ, ਜਿਵੇਂ ਸਰ੍ਹੋਂ ਹੋ ਗਈ, ਤਿਲ ਹੋ ਗਏ, ਤਾਰਾ ਮੀਰਾ ਹੋ ਗਿਆ, ਕਣਕ ਜ਼ਰੂਰ ਪਾਉਣੀ ਪਾਉਣੀ ਆ ਭਰਾ। ਬਾਕੀ ਅੱਡੋ ਅੱਡ ਆਪਣੀ ਸਮਝ, ਅੱਜ ਕੱਲ੍ਹ ਨਿਆਣਾ ਕੋਈ ਨਹੀਂ ਹੈ ਨਾ, ਆਪਾਂ ਤਾਂ ਮਾੜੀ ਮੋਟੀ ਸੇਧ ਦੇ ਸਕਦੇ ਹਾਂ। ਅਤੇ ਭਰਾ ਬਣ ਕੇ ਮੈਨੂੰ ਫੋਨ ਨਾ ਲਾਇਆ ਕਰੋ ਬਾਈ, ਮੇਰਾ WhatsApp number ਹੈ 9872328163। ਹਰੇਕ ਦਾ ਜਵਾਬ ਮਿਲਦਾ ਉਹਦੇ ਵਿੱਚ, ਇਹ ਨਹੀਂ ਹੈਗਾ ਵੀ ਕਿਸੇ ਦਾ ਅੱਜ ਤੱਕ ਜਵਾਬ ਨਹੀਂ ਮਿਲਿਆ। ਬਾਕੀ ਵੀਰ ਪੁੱਛਦੇ ਹੁੰਦੇ ਵੀ ਉਡਾਈਆਂ ਕਿੰਨੀਆਂ ਕਰਾਈਏ, ਕਿਵੇਂ ਕਰਾਈਏ। ਭਰਾ ਜੀ ਜਦੋਂ ਕਬੂਤਰ ਕੱਢਦੇ ਆ, ਕਬੂਤਰ ਨੇ ਤੁਹਾਨੂੰ ਦੱਸਣਾ ਵੀ ਕਿੰਨੀਆਂ ਉਡਾਈਆਂ ਕਬੂਤਰ ਭਾਲਦਾ। ਕਬੂਤਰ ਲਗਾਤਾਰ ਉਡਾਈਆਂ ਕਰਾਓ ਭਰਾ, ਜਿਵੇਂ ਅੱਜ ਕੱਲ੍ਹ ਦਿਨ ਆ, ਤਿੰਨ ਤਾਂ ਠੰਡੇ ਆ ਜਮਾਂ, ਲਗਾਤਾਰ 7-8 ਉਡਾਈਆਂ ਤਾਂ ਲਗਾਤਾਰ ਕਰਾਉਣੀਆਂ ਹੀ ਕਰਾਉਣੀਆਂ। ਜੇ ਕਬੂਤਰ ਨਾ ਤੁਰੇ ਉਹਦੇ ਵਾਸਤੇ ਵੀ ਗੁੜ ਹੈਗਾ, ਉਹ ਮੈਂ ਤੁਹਾਨੂੰ ਬਾਅਦ 'ਚ ਦੱਸ ਦਿੰਦਾ। ਉਹਦੇ ਵਾਸਤੇ ਵੀ ਗੁੜ, ਦਵਾਈਆਂ ਆਪਣੇ ਕੋਲ ਸਾਰੀਆਂ ਹੀ ਬਣਾਈਆਂ ਹੋਈਆਂ ਹੁੰਦੀਆਂ। ਉਹ ਭਰਾ ਜਾਂ ਤਾਂ ਮੈਨੂੰ WhatsApp, ਮੈਂ ਤੁਹਾਨੂੰ ਐਂਡ 'ਤੇ ਦੱਸ ਹੀ ਦਿੰਦਾ, ਜਾਂ ਦੂਜੇ ਪਾਸੇ ਮੇਰੇ ਕੋਲ ਉੱਤੇ ਲਿਖਿਆ ਹੋਊਗਾ, ਕਾਪੀ ਚੱਕ ਕੇ ਮੈਂ ਦੱਸ ਦਿੰਦਾ, ਠੀਕ ਹੈ। ਅਤੇ ਮੰਨ ਲਾ ਵੀ 7-8 ਉਡਾਈਆਂ ਤਾਂ ਜ਼ਰੂਰੀ ਆ। ਕਈ ਕਬੂਤਰ ਬਾਹਲਾ ਵਧਣ ਲੱਗ ਜਾਂਦੇ, ਉਹ 7-8 ਉਡਾਈਆਂ ਨਹੀਂ ਭਾਲਦੇ। ਉਹ ਆਪਾਂ ਨੂੰ ਵੀ ਯਕੀਨ ਹੁੰਦਾ ਵੀ ਅੱਜ ਹੀ ਕਬੂਤਰ ਨੇ ਦਿਨ ਕਰਤਾ, ਹੁਣ ਦੂਜੇ ਦਿਨ ਥੋੜ੍ਹੀ ਛੱਡਣਾ। ਜਦੋਂ ਕਬੂਤਰ ਪੂਰਾ ਵੱਧ ਗਿਆ ਅਤੇ ਉਦੋਂ ਕਬੂਤਰ ਨੂੰ ਨਾਗਾ ਪਾਓ। ਬਾਕੀ ਖੁਰਾਕ ਦਾ ਭਰਾ ਧਿਆਨ ਰੱਖੋ, ਖੁਰਾਕ ਬੈਠੇ ਕਬੂਤਰਾਂ ਦੀ ਖੁਰਾਕ ਦਾ ਧਿਆਨ ਰੱਖੋ, ਸਮਝ ਗਏ। ਕੈਲਸ਼ੀਅਮ ਵਿਟਾਮਿਨ ਪਾਓ ਜਦੋਂ ਪੱਟੇ ਵੇ ਆ, ਇਹ ਨਹੀਂ ਹੈਗਾ ਵੀ ਨਾ ਪਾਓ, ਪਾਓ ਲਿਮਟ ਨਾਲ। ਇਹ ਨਾ ਹੋਵੇ ਵੀ ਉਹਦੇ ਤੁਸੀਂ ਦੋ ਦੋ ਉਂਗਲਾਂ ਚਰਬੀ ਚੜ੍ਹਾ ਦਿਓ ਅਤੇ ਮੁੜ ਕੇ ਲਾਹੁਣੀ ਔਖੀ ਹੋ ਜੇ, ਕਿਉਂਕਿ ਚਰਬੀ ਲਾਹ ਕੇ ਹੀ ਉੱਡਣੇ ਆ ਕਬੂਤਰ। ਚਰਬੀ ਲਾਹ ਕੇ ਜਦੋਂ ਕਬੂਤਰ ਦਾ ਸਰੀਰ ਬਣਨਾ, ਦੁਬਾਰਾ ਚਰਬੀ ਉੱਡਣ ਵਾਲੀ ਚਰਬੀ ਚੜ੍ਹਨੀ ਆ, ਕਸਾਂ ਬਣਨੀਆਂ ਉਹ, ਠੀਕ ਹੈ। ਉਹ ਧਿਆਨ ਰੱਖੋ। ਦਵਾਈ ਦਿਓ ਲਿਮਟ ਨਾਲ, ਦਵਾਈ ਦਿਓ ਅਣਸਰਦੇ ਨੂੰ। ਠੰਡ ਦੇ ਵਿੱਚ ਜਿਹੜੇ ਵੀਰਾਂ ਨੇ ਗਰਮ ਦਵਾਈਆਂ ਦਿੱਤੀਆਂ, ਉਹਨਾਂ ਦਾ ਰਿਜ਼ਲਟ ਹੁਣ ਮਿਲੂਗਾ। ਬਾਹਲੀਆਂ ਗਰਮ ਦਵਾਈਆਂ ਨਹੀਂ ਦੇਣੀਆਂ ਚਾਹੀਦੀਆਂ, ਗਰਮ ਖੁਰਾਕ ਬਾਹਲੀ ਨਹੀਂ ਪਾਉਣੀ ਚਾਹੀਦੀ। ਬਾਕੀ ਮੈਂ ਤਾਂ ਯਾਰ ਆਪਣਾ ਮਜੂਨਾ ਬਣਾ ਕੇ ਰੱਖਦਾ, ਜਾਣੀ ਦਵਾਈਆਂ ਜਿਹੜੇ ਕਬੂਤਰ ਸੁੱਜ ਜਾਂਦੇ ਉਹਨਾਂ ਦੀ ਅੱਡ ਦਵਾਈ ਬਣਾਈ ਹੈ, ਜਿਹੜੇ ਨਹੀਂ ਤੁਰਦੇ ਉਹਨਾਂ ਦਾ ਅੱਡ ਗੁੜ ਜਿਹਾ ਬਣਾਇਆ ਵਾ ਨਾ। ਅਤੇ ਜਿਵੇਂ ਆਂਡੇ ਨਹੀਂ ਧਰਦੇ, ਕਬੂਤਰੀਆਂ ਧਰਦੀਆਂ ਨਹੀਂ, ਉਹਨਾਂ ਦੀ ਅੱਡ ਦਵਾਈ ਹੈ। ਜਿਹੜੇ ਬੱਚੇ ਨਹੀਂ ਬਣਦੇ ਕਬੂਤਰਾਂ ਵਾਸਤੇ, ਉਹਦੇ ਵਾਸਤੇ ਅੱਡ ਦਵਾਈ ਹੈ। ਮੈਂ ਬਥੇਰਾ ਖਰਚ ਕਰਦਾ, ਮੈਂ ਕਿਸੇ ਤੋਂ ਪਰ ਪੈਸੇ ਨਹੀਂ ਲਏ ਅੱਜ ਤੱਕ ਭਰਾ, ਇਹ ਮੇਰਾ ਵਾਅਦਾ। ਮੈਂ ਕਿਸੇ ਤੋਂ 5 ਰੁਪਈਏ ਨਹੀਂ ਲਏ, ਫਰੀ ਦਵਾਈਆਂ ਦਿੱਤੀਆਂ ਜਿਹਨੂੰ ਵੀ ਦਿੱਤੀਆਂ। ਕੋਈ ਵੀ ਮੇਰਾ ਵੀਰ ਪਾਣੀ ਲੈ ਜਾਂਦਾ, ਕਦੇ ਕੋਈ ਗੁੜ ਲੈ ਜਾਂਦਾ, ਜਿਹੜਾ ਮੇਰੇ ਕੋਲ ਆਉਂਦਾ ਮੈਂ ਹਰੇਕ ਨੂੰ ਹੀ ਦੇ ਦਿੰਦਾ ਨਾ।
ਅਤੇ ਮੈਂ ਬਣਾਉਣਾ ਹੀ ਵੱਧ ਹੁੰਦਾ, ਕਿਸੇ ਦਾ ਫਾਇਦਾ ਹੋ ਜੂ ਯਾਰ, ਕੋਈ ਉਹੋ ਜਿਹੀ ਗੱਲ ਨਹੀਂ। ਮੈਂ ਕਦੇ ਕੋਈ ਲਾਲਚ ਵਾਲੇ ਪਾਸੇ ਨੂੰ ਨਹੀਂ ਤੁਰਿਆ, ਨਾ ਹੀ ਮੈਂ ਹੁਣ ਆਹ ਵੀਡੀਓ ਲਾਲਚ ਨੂੰ ਬਣਾ ਰਿਹਾ ਭਰਾ, ਨਾ ਹੀ ਮੈਨੂੰ ਕੋਈ YouTube ਦਾ ਲਾਲਚ ਆ। ਕਈਆਂ ਵੀਰਾਂ ਨੂੰ ਹੁੰਦਾ ਵੀ ਗਰੁੱਪ ਚਲਾਉਣ ਦਾ ਲਾਲਚ ਆ, ਮੈਨੂੰ ਉਹ ਲਾਲਚ ਨਹੀਂ ਆ ਭਰਾ, ਠੀਕ ਆ। ਮੈਂ ਕਹਿੰਦਾ ਨਾ ਮੈਨੂੰ ਸਬਸਕ੍ਰਾਈਬ ਭਾਵੇਂ ਨਾ ਕਰੋ, ਵੀਡੀਓ ਵੇਖ ਲਿਆ ਕਰੋ, ਠੀਕ ਹੈ। ਉਹ ਇਕੱਲੀ ਘੰਟੀ ਜਿਹੀ ਦਾ ਬਟਨ ਦਬਾ ਲਿਆ ਕਰੋ ਵੀ ਤੁਸੀਂ ਵੀਡੀਓ ਤੁਹਾਨੂੰ ਸੁਣ ਜਾਵੇ, ਆਪਾਂ ਨੂੰ ਉਹ ਚੀਜ਼ਾਂ ਦਾ ਲਾਲਚ ਨਹੀਂ ਆ, ਠੀਕ ਆ। ਬਾਕੀ ਸਾਰੇ ਵੀਰਾਂ ਨੂੰ ਪਤਾ ਹੀ ਆ ਵੀ ਆਪਾਂ ਕੀ ਸੰਬੰਧ ਰੱਖਦੇ ਹਾਂ, ਵੀ ਆਪਾਂ ਸ਼ੌਂਕ ਕਰਦੇ ਹਾਂ ਭਰਾ, ਬਿਜ਼ਨਸ ਨਹੀਂ ਆ, ਮੈਂ ਬਹੁਤ ਕਹਿੰਦਾ ਹੁੰਦਾ। ਬਾਕੀ ਜਿਹੜਾ ਕਬੂਤਰ ਵਧੀਆ ਤੁਰਦਾ ਉਹ 25 ਦਿਨ 'ਚ ਬਾਜੀ ਛੱਡਿਆ ਜਾਂਦਾ ਭਰਾ, ਐਂਡ 40 ਦਿਨ ਹੈ। ਕਬੂਤਰ ਉਦੋਂ ਕੱਢੋ ਜਦੋਂ ਤੁਹਾਡੇ ਬਾਜੀ ਦੇ ਵਿੱਚ 40 ਦਿਨ ਰਹਿੰਦੇ, 40 ਦਿਨ ਲੈ ਕੇ ਚੱਲੋ, ਠੀਕ ਹੈ। ਕਈ ਕਬੂਤਰ ਤੁਰਦੇ ਜਾਂ ਖਰਾਬ ਹੋ ਜਾਂਦੇ, ਪਾਸੇ ਬਹਿਣ ਲੱਗ ਜਾਂਦੇ ਆ, 40 ਦਿਨਾਂ 'ਚ ਕਬੂਤਰ ਬਾਜੀ ਉੱਡ ਜਾਂਦਾ ਭਰਾ, ਇਹ ਮੰਨ ਕੇ ਚੱਲੋ। 8-10 ਉਡਾਈਆਂ ਹੋ ਜਾਂਦੀਆਂ, ਜਾਣੀ ਇੱਕ ਦੋ ਵਾਰੀ ਖਰਾਬ ਹੋ ਗਿਆ, 8-10 ਉਡਾਈਆਂ ਤਾਂ ਹੋ ਜਾਣਗੀਆਂ, ਫਿਰ ਨਾਗੇ ਪਾ ਕੇ ਫਿਰ ਪਾਣੀ ਵਾਲੀਆਂ ਉਡਾਈਆਂ ਭਰਾ, ਠੀਕ ਹੈ। ਕੋਈ ਵੀ ਤੁਸੀਂ ਉਡਾਈ ਕਰਾਉਂਦੇ ਆ, ਕਬੂਤਰ ਦੇ ਹੇਠਾਂ ਬਹਿ ਕੇ ਉਡਾਈ ਕਰਾਓ, ਠੀਕ ਹੈ। ਆਪਾਂ ਤਾਂ ਤੁਰੇ ਫਿਰਦੇ ਹਾਂ ਸਿੱਸੜਗੜ੍ਹ, ਕਬੂਤਰ ਬਹਿ ਕੇ ਉੱਡੀ ਜਾਂਦਾ। ਕਈ ਵਾਰੀ ਕਬੂਤਰ ਦਾ ਕੋਈ ਪੱਲਾ ਖੜ੍ਹ ਗਿਆ, ਕਬੂਤਰ ਊਂ ਡਿੱਗ ਪਿਆ ਜਾਂ ਕੋਈ ਬਹਿ ਕੇ ਉੱਡ ਖੜ੍ਹਿਆ, ਕੋਈ ਪੁਸ਼ਟੀ ਪੈ ਜਾਂਦੀ ਹੈ ਕਬੂਤਰ ਨੂੰ, ਕੋਈ ਕੁਛ ਹੋ ਗਿਆ, ਕੁਛ ਵੀ ਹੋ ਗਿਆ, ਹੋ ਸਕਦਾ ਕੋਈ ਲਗੜ ਪੈ ਗਿਆ ਨਾ, ਵੀ ਆਪਾਂ ਨੂੰ ਪਤਾ ਲੱਗਣਾ ਚਾਹੀਦਾ ਵੀ ਇਹ ਕਬੂਤਰ ਨਾਲ ਐਂ ਹੋਈ ਹੈ। ਉਹ ਫਿਰ ਆਪਾਂ ਨੂੰ ਪਤਾ ਲੱਗ ਜਾਂਦਾ ਇਹ ਬਾਜੀ 'ਤੇ ਵੀ ਇਹ ਇਸ ਤਰ੍ਹਾਂ ਦਾ ਨਾ। ਬਾਕੀ ਮੇਰੇ ਵੀਰ ਕਹਿੰਦੇ ਹੁੰਦੇ ਵੀ ਅਸੀਂ ਪਾਕਿਸਤਾਨ ਵਾਲਿਆਂ ਦੀ ਵੀਡੀਓ ਵੇਖੀ, ਪਾਕਿਸਤਾਨ ਦੀ। ਭਰਾ ਜੀ, ਪਾਕਿਸਤਾਨ ਵਾਲੇ ਆਪਣੇ ਭਰਾ, ਉਹਨਾਂ ਕੋਲ ਬਹੁਤ ਵਧੀਆ ਗੇਮਾਂ, ਬਹੁਤ ਦਿਨ ਕਬੂਤਰ ਉਡਾ ਜਾਂਦੇ ਆ ਭਰਾ ਜੀ। ਉਹਨਾਂ ਦੇ ਅੱਡੇ ਲੱਗੇ ਕਬੂਤਰ ਛੱਡਦੇ ਆ ਉਹ, ਘਰੇ ਤੁਸੀਂ ਵੀ ਉਡਾ ਲਓਗੇ। ਮੈਂ ਉੱਧਰ ਜਾਣਾ ਅਖੰਡ ਪਾਠ 'ਤੇ, ਬਾਬਾ ਵੀ ਬੋਲਣ ਲੱਗ ਗਿਆ ਵੀ ਆ ਜਾਓ ਹੈ ਨਾ। ਅਤੇ ਆਪਾਂ ਕਹਿੰਦੇ ਉਹ ਘਰੇ ਕਬੂਤਰ ਉਹ ਜਿਹੜੇ ਛੱਡਦੇ ਘਰੇ ਅੱਡੇ ਲੱਗੇ ਕਬੂਤਰ ਉੱਡ ਜਾਂਦੇ ਆ, ਤੁਹਾਡੇ ਘਰੇ ਉੱਡ ਜਾਣਗੇ। ਮਿਹਨਤ ਵਾਲੀ ਗੱਲ ਆ, ਨਸ਼ਾ ਕਬੂਤਰ ਨੂੰ ਨਾ ਲਾਓ, ਕੋਈ ਵੀ ਨਸ਼ਾ ਕਬੂਤਰ ਨੂੰ ਨਾ ਲਾਓ। ਨਸ਼ਾ ਲਾ ਕੇ ਛੱਡਦੇ ਆ ਭਰਾ, ਨਸ਼ਾ ਲਾ ਕੇ ਛੱਡੋਗੇ ਨਾ, ਮੈਂ ਇੱਕ ਦੋ ਵਾਰੀ ਕਿਸੇ ਵੀਰ ਨਾਲ ਗੱਲ ਕਰੀ ਵੀ ਆ ਅਤੇ ਉਹਨੇ ਨਸ਼ਾ ਲਾ ਕੇ ਛੱਡਿਆ ਸੀਗਾ ਅਤੇ ਉਹ ਬਾਜੀ ਦੇ ਵਿੱਚ ਨਹੀਂ ਖੜ੍ਹਦੇ ਭਰਾ। ਅਤੇ ਬਾਕੀ ਆਪਾਂ ਨੂੰ ਪਤਾ ਹੀ ਹੈ, ਕਈ ਵੀਰ ਆਪਣੇ 5-5, 6-6 ਸਾਲ ਦੇ ਪਾਕਿਸਤਾਨ ਨਾਲ ਟੱਚ ਆ, ਉਹਨਾਂ ਨੇ ਕਿੰਨੀਆਂ ਕੁ ਵਿੱਥਾਂ ਪਾਤੀਆਂ, ਇਹ ਯਾਦ ਰੱਖਿਓ, ਠੀਕ ਹੈ। ਗੱਲਾਂ ਦੇ ਵਿੱਚ ਨਾ ਆਇਓ। ਕਈ ਮੇਰੇ ਵੀਰ ਬਹੁਤ ਚੰਗੇ ਵੀ ਹੈਗੇ ਆ ਉਸਤਾਦ ਉੱਧਰ, ਮੇਰੀ ਸਾਰਿਆਂ ਨਾਲ ਗੱਲ ਹੁੰਦੀ ਰਹਿੰਦੀ ਹੈ ਚਲੋ, ਸਮਝ ਗਿਆ। ਗੱਲਾਂ ਬਾਤਾਂ ਕਰੀ ਜਾਈਦੀਆਂ ਵੀ ਕਿਵੇਂ ਛੱਡਦੇ ਆ, ਕਿਵੇਂ ਛੱਡਦੇ ਆ ਨਾ, ਪਰ ਆਪਾਂ ਗੇਮ ਨਹੀਂ ਉਹ ਚੀਜ਼ ਵਰਤੀ ਜਿਹੜੀਆਂ ਤੁਸੀਂ ਯਾਰ ਆਪਦੀ ਮਿਹਨਤ ਕਰਕੇ ਗੇਮ ਬਣਾਈ ਵੀ ਆ, ਆਪਦੀ ਗੇਮ ਆ ਤੁਹਾਡੀ, ਪਰ ਕਬੂਤਰ ਕਿਸੇ ਨੂੰ ਸਾਂਭਣਾ ਨਾ ਫੜਾਓ, ਆਪ ਮੱਥਾ ਮਾਰੋ ਭਰਾ, ਕਿਸੇ ਦਾ ਕੀ ਪਤਾ ਕੀ ਕਰਦਾ ਨਾ। ਕਈ ਬਹੁਤ ਚੰਗੇ ਬੰਦੇ ਵੀ ਆਪ ਸਾਂਭੋ, ਜੇ ਇੱਕ ਵਾਰੀ ਨਹੀਂ ਉੱਡਿਆ ਦੂਜੀ ਵਾਰੀ ਉੱਡ ਜੂ, ਦੂਜੀ ਵਾਰੀ ਨਹੀਂ ਉੱਡਿਆ ਤੀਜੀ ਵਾਰੀ ਉੱਡ ਜੂ। ਸੰਭਾਲ ਭਰਾ ਆਪ ਕਰੋ, ਆਪ ਸਾਂਭੋਗੇ ਤਾਂ ਤੁਹਾਨੂੰ ਪਤਾ ਲੱਗਣਾ, ਕਬੂਤਰ ਬਾਰੇ ਨੌਲੇਜ ਆਉਣੀ ਹੈ। ਜੇ ਕੋਈ ਹੋਰ ਬੇਗਾਨੇ ਬੰਦੇ ਨੂੰ ਫੜਾ ਦਿੰਦੇ ਆ, ਉਹ ਕਈ ਕਬੂਤਰ ਮਤਲਬ ਵੀ ਅਣਗਹਿਲੀ ਵੀ ਹੋ ਸਕਦੀ ਹੈ ਅਤੇ ਬਾਕੀ ਨੌਲੇਜ ਨਹੀਂ ਆਉਣੀ ਯਾਰ, ਤੁਸੀਂ ਤਾਂ ਫਿਰ ਉਹਦੇ ਨੂੰ ਹੀ ਝਾਕੋਗੇ। ਤੁਸੀਂ ਆਪ ਸਾਂਭੋ, ਜੇ ਕੁਛ ਨਹੀਂ ਪਤਾ ਕੋਈ ਪਾਣੀ ਧਾਣੀ ਦਾ, ਆਪਾਂ ਨੂੰ welcome ਆ ਭਾਈ। ਮੈਸੇਜ ਕਰਿਓ, ਪਰ ਫੋਨ ਬਹੁਤ ਘੱਟ ਸੁਣਿਆ ਜਾਂਦਾ ਯਾਰ, ਮੈਂ ਬਿਜੀ ਬਹੁਤ ਹੁੰਦਾ। ਮੈਸੇਜ ਕਰ ਦਿਓ, ਹਰੇਕ ਮੈਸੇਜ ਦਾ ਜਵਾਬ ਮਿਲੂਗਾ। ਜਿਹੜੇ ਦਾ ਤੁਰੰਤ ਦੇਣ ਵਾਲਾ ਤੁਰੰਤ, ਜਿਹੜਾ ਟਾਈਮ ਲੱਗਦਾ ਹੋਇਆ ਟਾਈਮ ਨਾਲ ਮੈਸੇਜ ਮਿਲੂਗਾ, ਜਵਾਬ ਮਿਲੂਗਾ ਜਾਣੀ ਮੈਸੇਜ ਦਾ। ਬਾਕੀ ਜਿਹੜੀ ਖੇਡ ਆ ਪਾਕਿਸਤਾਨ ਦੀ ਵੱਖਰੀ ਖੇਡ ਆ, ਆਪਣੇ ਤੋਂ ਜ਼ਮੀਨ ਅਸਮਾਨ ਦਾ ਫਰਕ ਆ ਭਰਾ। ਉੱਧਰ ਤਾਪਮਾਨ ਦਾ ਹੀ ਬਹੁਤ ਫਰਕ ਆ, ਦਰਖਤ ਦਰੁਖਤ ਬਹੁਤ ਆ। ਆਪਣਾ ਜਿਵੇਂ ਅੱਜ ਤੋਂ 20 ਸਾਲ ਮਗਰ ਪੰਜਾਬ ਸੀ, ਉਹ ਪਾਕਿਸਤਾਨ ਆ ਭਰਾ। ਉਹ ਪੰਜਾਬ ਆ, ਉਹ ਪਾਕਿਸਤਾਨ ਆ ਇਸ ਟਾਈਮ ਆਪਣੇ ਤੋਂ 15-20 ਸਾਲ ਮਗਰ ਆ ਉਹ, ਠੀਕ ਹੈ। ਐਕਸਪੀਰੀਅੰਸ ਬਹੁਤ ਹੈ, ਉਹ ਵੀਰਾਂ ਕੋਲੇ ਬਹੁਤ ਟਾਈਮ ਹੈ, ਉਹ ਕਬੂਤਰਾਂ ਨੂੰ ਬਹੁਤ ਟਾਈਮ ਦਿੰਦੇ ਆ। ਤੁਸੀਂ ਟਾਈਮ ਦੇਣ ਲੱਗ ਜਾਓ ਕਬੂਤਰਾਂ ਨੂੰ। ਮੈਂ ਹਿੱਕ ਦੇ ਜ਼ੋਰ ਨਾਲ ਕਹਿੰਦਾ, ਜਿਹੜਾ ਬੰਦਾ ਕਬੂਤਰਾਂ ਨੂੰ ਟਾਈਮ ਦੇਊਗਾ ਉਹਨੂੰ ਨੌਲੇਜ ਵੀ ਆਊਗੀ, ਉਹ ਹਰਦਾ ਨਹੀਂ, ਠੀਕ ਹੈ। ਬੰਦੇ ਦਾ ਆਪਦਾ ਆਹ ਖੋਪੜ ਵੀ ਕੰਮ ਕਰਦਾ ਚਾਹੀਦਾ, ਖੋਪੜ ਤੋਂ ਬਿਨਾਂ ਕਬੂਤਰ ਨਹੀਂ ਉੱਡਦੇ, ਦਿਮਾਗ ਨਾਲ ਉੱਡਦੇ ਆ। ਹਰੇਕ ਸਾਲ ਕਬੂਤਰਬਾਜੀ ਬਦਲਾਅ ਭਾਲਦੀ ਆ, ਹਰੇਕ ਸਾਲ। ਕਬੂਤਰ ਉਡਾਉਣ ਦਾ ਕੀ ਆ ਭਰਾ, ਨਸਲ ਸਹੀ ਹੋਵੇ ਕਬੂਤਰਾਂ ਦੀ, ਭੁੱਖ 'ਤੇ ਰਲਾਉਣੀ ਆ, ਭੁੱਖ 'ਤੇ ਨਹੀਂ ਰਲਾ ਸਕਦੇ, ਭੁੱਖ 'ਤੇ ਰਲਾ ਲਓ ਕਬੂਤਰ। ਮੈਂ ਦਾਅਵੇ ਨਾਲ ਕਹਿੰਦਾ, ਮੈਂ ਦੂਸਰਾ ਕਿੰਨੀਆਂ ਕੁ ਛੱਡੀਆਂ, ਜਿੰਨੀਆਂ ਛੱਡੀਆਂ ਤਕਰੀਬਨ ਜਿੱਤਿਆ ਹੀ ਹੋਊਗਾ, 5-4 ਹਾਰ ਗਿਆ ਹੋਊਗਾ, ਜੇ 20 ਛੱਡੀਆਂ 15 ਜਿੱਤਿਆ ਹੋਊਗਾ। ਮੈਂ ਦਾਅਵੇ ਨਾਲ ਕਹਿੰਦਾ, ਜੇ ਮੇਰਾ ਦੂਜੇ ਦਿਨ ਕਬੂਤਰ ਦੂਸਰ 'ਚ ਉੱਡ ਗਿਆ, ਭਾਵੇਂ ਉਹਨੂੰ 15 ਦਿਨ ਉਡਾ ਲਈ, ਉੱਡੀ ਜਾਊਗਾ, ਠੀਕ ਹੈ। ਪਹਿਲਾ ਦਿਨ ਸਪਾ ਜਾਂਦਾ ਕਬੂਤਰ, ਦੂਸਰ ਸਪਾਉਣਾ ਥੋੜ੍ਹਾ ਜਿਹਾ ਔਖਾ ਹੁੰਦਾ, ਤੀਸਰ ਚੌਥਾ ਤਾਂ ਤੁਰਿਆ ਹੀ ਜਾਂਦਾ ਕਬੂਤਰ, ਸਮਝ ਗਏ। ਬਾਕੀ ਨਸ਼ਾ ਨਾ ਦਿਓ, ਸਕੂਨ ਦੇ ਦਿਓ, ਉਹਦਾ ਵਿਟਾਮਿਨ ਵਾਲੀ ਦਿਓ, ਕੈਲਸ਼ੀਅਮ ਵਾਲੀ ਗੋਲੀ ਦਿਓ, ਜਿਹੜੀ ਕਹਿੰਦੇ ਗੋਲੀ ਲਾਉਂਦੇ ਆ, ਕੈਲਸ਼ੀਅਮ ਵਿਟਾਮਿਨ ਅੰਦਰੋਂ ਸੈੱਟ ਕਰਨ ਵਾਸਤੇ ਦੂਸਰ 'ਚ ਗੋਲੀ ਲੱਗਦੀ ਆ। ਨਸ਼ਾ ਨਾ ਦਿਓ ਭਰਾ ਜੀ, ਨਸ਼ਾ ਨਹੀਂ ਲੱਗਦਾ। ਬਾਕੀ ਜੇ ਭਰਾ ਡਾਊਂਟਰ ਲਾਉਂਦੇ ਆ ਜਾਂ ਈਜੀ ਪਿੱਟ ਗੋਲੀ ਲਾਉਂਦੇ ਆ, ਉਹ ਯਾਰ ਵੱਧ ਨਾ ਲਾਇਓ ਭਰਾ, ਭਾਵੇਂ ਫਸਲੇ ਫੰਗ ਪੂਰੇ ਹੋਏ ਆ, ਉਹ 80 80 ਕਬੂਤਰਾਂ ਨੂੰ ਲਾਓ, 60 ਤੋਂ 80 ਦੇ ਕਬੂਤਰਾਂ ਦੇ ਵਿੱਚ ਵਿੱਚ, ਘੱਟ ਨਾ ਲਾਇਓ। ਜੇ ਔਨਲਾਈਨ ਵੀ ਲਾਉਂਦੇ ਆ ਨਾ, ਉਹ ਗੋਲੀ ਵੀ ਵੇਖ ਕੇ ਲਾਇਓ, ਉਹ ਰੇਸਰ ਕਬੂਤਰਾਂ ਵਾਸਤੇ ਹੁੰਦੇ, ਵੱਧ ਵੇਟ ਵਾਲਿਆਂ ਵਾਸਤੇ। ਕਈ ਕਬੂਤਰਾਂ ਵਾਸਤੇ ਉਹ ਜਿਹੜੀ ਔਨਲਾਈਨ ਵਾਲੀ ਗੋਲੀ ਆ, ਉਹ ਨੁਕਸਾਨ ਕਰਦੀ ਆ ਭਰਾ, ਉਹ ਉਸ ਹਿਸਾਬ ਨਾਲ ਲਾਇਓ, ਠੀਕ ਆ। ਮੈਂ ਵੀਡੀਓ ਥੋੜ੍ਹੀ ਜਿਹੀ ਸ਼ੋਰਟ ਹੀ ਬਣਾਊਂਗਾ ਭਰਾ, ਕੰਮ ਦੀਆਂ ਗੱਲਾਂ ਤੁਹਾਨੂੰ ਦੱਸ ਦਿੰਦਾ, ਬਾਕੀ ਫੇਰ ਬਣਾ ਕੇ ਤੁਹਾਨੂੰ ਦੱਸਾਂਗੇ। ਬਾਕੀ ਭਰਾ ਜਦੋਂ ਗਰਮੀ ਆ ਗਈ, ਕਬੂਤਰ ਨੂੰ ਜਲਾਬ ਲਾਉਣਾ ਜ਼ਰੂਰੀ ਆ, ਠੀਕ ਆ। ਜਲਾਬ ਤਿਰਫਲੇ ਦਾ ਲਾ ਲਓ, ਹਰੜ ਦਾ ਲਾ ਲਓ, ਰਸੌਂਤ ਦਾ ਲਾ ਲਓ, ਆਲੂ ਬੁਖਾਰੇ ਦਾ ਲਾ ਲਓ, ਸੇਬ ਦੇ ਸਿਰਕੇ ਦਾ ਲਾ ਲਓ, ਗੁਲਾਬ ਦੇ ਫੁੱਲਾਂ ਦਾ ਲਾ ਲਓ। ਆਹ ਜਲਾਬ ਤਾਂ ਤਰ੍ਹਾਂ ਤਰ੍ਹਾਂ ਦੇ ਆ। ਜਲਾਬ ਲਾਉਣਾ ਜ਼ਰੂਰੀ ਆ, ਜਦੋਂ ਕਬੂਤਰ ਬਾਜੀ ਛੱਡਣਾ ਉਦੋਂ ਇੱਕ ਵਾਰੀ ਜਲਾਬ ਲੱਗਣਾ ਜ਼ਰੂਰੀ ਆ ਪਹਿਲਾਂ। ਬਾਕੀ ਸਾਂਭਣ ਵਾਲੇ ਦਿਨ ਵੀ ਲਾ ਲਓ, ਸਾਂਭਣ ਵਾਲੇ ਦਿਨ ਜਦੋਂ ਤੁਸੀਂ ਖੁਰਾਕ ਦੇਣੀ ਉਦੋਂ ਪਹਿਲਾਂ ਲਾਜ਼ਮੀ ਲਾ ਲਓ। ਇਲਾਇਚੀ ਅਤੇ ਉਹ ਅਨਾਰਦਾਣੇ ਦਾ, ਇਲਾਇਚੀ ਦੇ ਦਾਣਿਆਂ ਦਾ ਲਾ ਲਓ ਯਾਰ, ਠੀਕ ਹੈ। ਉਦੋਂ ਬਾਅਦ ਕਬੂਤਰ ਸਾਂਭੋ, ਜੇ ਆਲੂ ਬੁਖਾਰਾ ਨਹੀਂ ਦੇਣਾ ਤਾਂ ਉਹ ਦੇ ਲਓ। ਬਾਕੀ ਤੁਹਾਡੇ ਕੋਲ ਯਾਰ ਦਵਾਈਆਂ ਜ਼ਰੂਰੀ ਚਾਹੀਦੀਆਂ, ਜਿਵੇਂ ਪਾਵਰ ਜੈਲ ਆ, ਲੈਬ 52 ਆ, ਐਨਰੋਸੈਨ ਆ ਅਤੇ ਹੋਰ ਹੁੰਦੀਆਂ ਇੱਕ ਦੋ ਦਵਾਈਆਂ ਕਿਹੜੀਆਂ ਹੁੰਦੀਆਂ, ਜਿਵੇਂ ਮਲਟੀ ਸਟਾਰ ਹੈ, ਮਲਟੀ ਕੈਲਸ਼ੀਅਮ ਆ, ਉਹ ਦਵਾਈਆਂ ਤੁਸੀਂ ਲਾਜ਼ਮੀ ਰੱਖੋ ਆਪਦੇ ਕੋਲੇ, ਕਿਸੇ ਟਾਈਮ ਵੀ ਤੁਹਾਨੂੰ ਉਹਨਾਂ ਦੀ ਲੋੜ ਪੈ ਸਕਦੀ ਹੈ। ਬਾਕੀ ਦੇਸੀ ਦਵਾਈਆਂ ਗਰਮ ਕਰਨ ਵਾਸਤੇ ਵੀ ਗਰਮ ਵੀ ਰੱਖੋ ਅਤੇ ਠੰਡੀਆਂ ਵੀ ਰੱਖੋ। ਪਾਣੀ ਧਾਣੀ ਸਭ ਨੂੰ ਪਤਾ ਹੀ ਆ, ਜਿਹੜਾ ਪੰਜ ਸੱਤ ਤਰ੍ਹਾਂ ਦਾ ਪਾਣੀ ਹੁੰਦਾ, ਉਹ 'ਚ ਤਾਂ ਤਵਾਸੀਰ ਐਰਾ ਵਗੈਰਾ ਹੈ ਨਾ, ਉਹ ਸਰਦ ਚੀਨੀ, ਤਵਾਸੀਰ, ਇਹੋ ਜਿਹਾ ਕੁਛ ਸਾਰਿਆਂ ਨੂੰ ਪਤਾ ਹੀ ਹੈ ਯਾਰ, ਉਹ ਚੀਜ਼ਾਂ ਵੀ ਰੱਖੋ। ਆਲੂ ਬੁਖਾਰੇ ਵੀ ਤੁਹਾਡੇ ਕੋਲੇ ਹੋਣੇ ਜ਼ਰੂਰੀ ਆ। ਅਤੇ ਜਿਵੇਂ ਵੱਡੀ ਇਲਾਇਚੀ, ਹਰੜ ਅਤੇ ਮੁਨੱਕਾ, ਇਹ ਚੀਜ਼ਾਂ ਵੀ ਤੁਹਾਡੇ ਕੋਲੇ ਜ਼ਰੂਰੀ ਆ, ਪੰਜ ਸੱਤ ਚੀਜ਼ਾਂ, ਠੀਕ ਆ, ਜੇ ਤੁਸੀਂ ਘਰੇ ਕਬੂਤਰ ਸਾਂਭਦੇ ਆ। ਜੇ ਕਿਸੇ ਨੂੰ ਕਬੂਤਰ ਫੜਾਉਣਾ, ਫੜਾਓ ਨਾ ਯਾਰ, ਆਪ ਕੋਲੇ ਜਾ ਵੜੋ ਕਬੂਤਰ ਸੰਭਾਉਣ ਦੀ ਖਾਤਰ। ਅਤੇ ਆਪਾਂ welcome ਆ ਯਾਰ, ਮੇਰੇ ਕੋਲੇ ਕੋਈ ਮਰਜ਼ੀ ਆਓ ਯਾਰ, ਕਬੂਤਰ ਸਾਂਭਦਾ ਹੁੰਦਾ, ਸਭ ਦੇ ਸਾਹਮਣੇ ਸਾਂਭਦਾ, ਮੇਰੇ ਕੋਲੇ ਰਹੋ, ਕੋਈ ਚੱਕਰ ਨਹੀਂ, ਰਹਿਣ ਦੀ ਕੋਈ ਪ੍ਰੋਬਲਮ ਨਹੀਂ। ਪਰ ਬੰਦਾ ਨੀਤ ਦਾ ਸਾਫ਼ ਹੋਵੇ, ਬੇਈਮਾਨ ਨਾ ਹੋਵੇ, ਮੇਰੇ ਪ੍ਰਤੀ ਬੇਈਮਾਨ ਨਾ ਹੋਵੇ, ਕਿਉਂਕਿ ਮੇਰੀਆਂ ਸਾਰੇ ਬੰਦਿਆਂ ਨੂੰ ਪਤਾ, ਮੇਰੀਆਂ ਬਹੁਤ ਬਾਜ਼ੀਆਂ ਲੱਗੀਆਂ ਹੋਈਆਂ ਇਸ ਵਾਰ, ਠੀਕ ਹੈ, ਇਕੱਲੇ ਪੰਜਾਬ 'ਚੋਂ, ਸਾਰੇ 'ਚੋਂ, ਅਤੇ ਸਾਰੇ ਵੀਰਾਂ ਨੂੰ ਪਤਾ ਵੀ WhatsApp 'ਤੇ ਮੇਰੇ ਨਾਲ ਮੈਸੇਜ ਵੀ ਆਏ ਵੇ ਆ, ਰਿਕਾਰਡਿੰਗਾਂ ਵੀ ਪਈਆਂ ਹੋਈਆਂ ਆਪਣੀਆਂ, ਬਹੁਤ ਬਾਜ਼ੀਆਂ ਲੱਗੀਆਂ ਹੋਈਆਂ। ਮੈਨੂੰ ਕਈ ਵੀਰ ਕਹਿੰਦੇ ਨੇ ਵੀ ਆਉਣਾ ਤੇਰੇ ਕੋਲ ਕਬੂਤਰ ਉਡਵਾ ਦਿੰਦੇ ਹਾਂ, ਫਲਾਨਾ ਕਰਦੇ ਹਾਂ। ਮੈਂ ਕਹਿੰਦਾ ਹੁੰਦਾ ਬਾਈ ਪਹਿਲਾਂ ਮਿਲ ਕੇ ਜਾਓ, ਮੈਨੂੰ ਕੀ ਪਤਾ ਤੁਸੀਂ ਚੰਗੇ ਆ ਮਾੜੇ ਆ। ਸਾਜ਼ਿਸ਼ਾਂ ਬਹੁਤ ਚੱਲੀ ਜਾਂਦੀਆਂ, ਆਪਾਂ ਕਿਸੇ ਪ੍ਰਤੀ ਸਾਜ਼ਿਸ਼ ਨਹੀਂ। ਭਾਵੇਂ ਮੇਰਾ ਕਬੂਤਰਬਾਜ਼ੀ 'ਚ ਕੋਈ ਗੁੱਸੇ ਆ, ਗਿਲੇ ਆ, ਮੈਂ ਯਾਰ ਉਦੋਂ ਫਿਰ ਵੀ ਸੌਰੀ ਫੀਲ ਕਰਦਾ, ਸਮਝ ਗਿਆ। ਆਪਾਂ ਕਦੇ ਉਹਦੇ ਨਾਲ ਦਿਲ 'ਚ ਨਹੀਂ ਰੱਖਿਆ। ਆਪਾਂ ਦਿਲ ਦੇ ਵਿੱਚ ਕਬੂਤਰਾਂ ਨਾਲ ਕਈ ਵਾਰੀ ਗੁੱਸਾ ਗਿਲਾ ਹੋ ਜਾਂਦਾ, ਕਈ ਵਾਰੀ ਬਾਜੀ ਵੰਡਣ ਪਿੱਛੇ ਜਾਂ ਕੋਈ ਊਂ ਉੱਨੀ ਇੱਕੀ ਐਂਟਰੀਆਂ ਪਿੱਛੇ ਕਈਆਂ ਵੀਰਾਂ ਨਾਲ ਮੇਰੀ ਹੋਈ ਵੀ ਆ, ਬੋਲ ਚਾਲ ਨਹੀਂ ਹੈ, ਸਮਝ ਗਿਆ। ਪਰ ਬੋਲ ਚਾਲ ਵੀ ਕਾਹਦੀ ਹੈ ਯਾਰ, ਇੱਥੇ ਦੁਨੀਆ ਤੋਂ ਕਿਸੇ ਨੇ ਕੀ ਲੈ ਜਾਣਾ। ਤਾਂ ਹੀ ਵੀਡੀਓ ਬਣਾਉਣ ਲੱਗ ਗਏ ਆ ਨਾ, ਅਤੇ ਆਹ ਦੱਸਣ ਲੱਗ ਗਏ ਆ। ਜੇ ਕੋਈ ਦੱਸਣ ਨਾ ਤਾਂ ਯਾਰ, ਜੇ ਮੈਂ ਫਰਜ਼ ਕਰ ਨਾ ਦੱਸੂੰਗਾ, ਕਿਸੇ ਨੇ ਕਿਹੜਾ ਮੈਥੋਂ ਕੁਛ ਲੈ ਜਾਣਾ। ਉਹ ਤਾਂ ਮੇਰੀ ਨੇਚਰ ਆ। ਆਪਾਂ ਅੱਜ ਤੱਕ ਕਿਸੇ ਦਾ ਮਾੜਾ ਨਹੀਂ ਕਰਿਆ, ਨਾ ਕਰੀਏ। ਆਪਾਂ ਵੀਡੀਓ 'ਚ ਕਹਿੰਦੇ ਹਾਂ, ਨਾ ਕਿਸੇ ਦਾ ਮਾੜਾ ਕਰਿਆ, ਨਾ ਕਰੀਏ, ਨਾ ਕਿਸੇ ਨੂੰ ਗਲਤ ਦਵਾਈ ਦੱਸੀ ਆ, ਨਾ ਕਬੂਤਰਬਾਜ਼ੀ 'ਚ ਕਿਸੇ ਨੂੰ ਗਲਤ ਰਾਏ ਦਿੱਤੀ ਆ, ਨਾ ਦਈਏ। ਚੁੱਪ ਜ਼ਰੂਰ ਕਰ ਜਾਈਦਾ, ਜੇ ਕਿਸੇ ਨੂੰ ਨਹੀਂ ਦੱਸਣਾ ਨਾ ਦੱਸੋ। ਬਾਕੀ ਭਰਾ ਜੀ ਗਰੁੱਪਾਂ ਦੇ ਵਿੱਚ ਨਾ ਗੋਲੀਆਂ ਵਗੈਰਾ ਨਾ ਦੱਸਿਆ ਕਰੋ ਯਾਰ। ਪਾਕਿਸਤਾਨ ਵਾਲੇ ਭਰਾਵੋ, ਤੁਸੀਂ ਵੀ ਵੀਡੀਓ ਦੇਖੋਗੇ, ਗਰੁੱਪਾਂ ਦੇ ਵਿੱਚ ਗੋਲੀਆਂ ਗੂਲੀਆਂ ਦਾ ਨਾ ਜ਼ਿਕਰ ਕਰਿਆ ਕਰੋ, ਕਿਉਂਕਿ ਕਬੂਤਰਬਾਜ਼ੀ 'ਤੇ ਬੈਨ ਹੋ ਜੂ। ਜੇ ਬੈਨ ਹੋ ਗਿਆ, ਮੁੜ ਕੇ ਖੁੱਡਿਆਂ 'ਚ ਬੈਠੇ ਹੋਣਗੇ, ਘਰ ਦੀਆਂ ਬਾਜ਼ੀਆਂ ਉਡਾਵਾਂਗੇ ਤੁਹਾਡੇ ਵਾਂਗੂ ਅਸੀਂ। ਮਿਹਨਤ ਵਾਲੀ ਗੱਲ ਹੈ। ਜਿੱਦੇ ਕਬੂਤਰਬਾਜ਼ੀ 'ਤੇ ਬੈਨ ਹੋ ਗਿਆ, ਅਸੀਂ ਪਛਤਾਵਾਂਗੇ ਬਹੁਤ। ਭਰਾ ਬਣ ਕੇ ਜੇ ਕਿਸੇ ਨਾਲ ਗੱਲ ਕਰਨੀ, ਗੋਲੀ ਪਾਣੀ ਦੀ ਕਰਨੀ, ਉਹ ਪਰਸਨਲ ਕਰਿਆ ਕਰੋ, ਗਰੁੱਪਾਂ ਦੇ ਵਿੱਚ ਗੋਲੀਆਂ ਦੇ ਨਾ ਐਡਾਂ ਪਾਇਆ ਕਰੋ, ਠੀਕ ਹੈ। ਮਿਹਨਤ ਵਾਲੀ ਗੱਲ ਹੈ ਯਾਰ, ਮੈਂ ਤੁਹਾਨੂੰ ਦਿਲੋਂ ਕਹਿੰਦਾ। ਅਤੇ ਸਾਰੇ ਪਾਕਿਸਤਾਨ ਵਾਲੇ ਭਰਾ, ਪਾਕਿਸਤਾਨ ਵਾਲਿਆਂ ਨਾਲ ਸਾਰਿਆਂ ਨਾਲ ਹੀ ਗੱਲ ਹੁੰਦੀ ਹੈ, ਜਿਵੇਂ ਰਾਣਾ ਆਸਫ ਹੋ ਗਿਆ, ਆਸਫ ਅਲੀ ਹੋ ਗਿਆ, ਉਹ ਵੀ ਭਰਾ, ਮਾਸਟਰ ਗਫਾਰ ਆ, ਉਹ ਆਪਣਾ ਵੱਡਾ ਭਾਈ ਆ, ਹੈ ਨਾ। ਅਤੇ ਹੋਰ ਵੀ ਆਪਣੇ ਸਾਰਿਆਂ ਨਾਲ ਹੀ ਗੱਲ ਹੁੰਦੀ ਆ, ਸਾਰੇ ਪਾਕਿਸਤਾਨ ਵਾਲਿਆਂ ਨਾਲ। ਕੋਈ ਇੱਕ ਰਾਣਾ ਮੁਜ਼ੱਫਰ ਆ ਅਤੇ ਗਰੇਵਾਲ ਆ, ਅਲੀ ਇਮਰਾਨ ਆ, ਸਾਰੇ ਪਾਕਿਸਤਾਨ ਨਾਲ ਆਪਣੀ ਖੁੱਲ੍ਹ ਕੇ ਗੱਲ ਹੁੰਦੀ ਹੈ ਭਰਾ ਜੀ। ਬਸ ਭਰਾ ਜੀ, ਮੇਰੇ ਕੋਲ ਟਾਈਮ ਘੱਟ ਹੈ ਅਤੇ ਅਗਲੀ ਵੀਡੀਓ ਬਣਾਵਾਂਗੇ, ਮੈਂ ਸਾਰਾ ਕੁਛ ਦੱਸੂੰਗਾ। ਕਿਸੇ ਨੂੰ ਕੋਈ ਵੀ ਕਬੂਤਰਬਾਜ਼ੀ ਦੇ ਵਿੱਚ ਪ੍ਰੋਬਲਮ ਆਉਂਦੀ ਹੈ ਨਾ, ਮੇਰਾ WhatsApp number ਆ 9872328163, ਠੀਕ ਹੈ। ਮੈਨੂੰ ਮੈਸੇਜ ਕਰ ਲਿਓ, ਤੁਹਾਨੂੰ ਹਰੇਕ ਚੀਜ਼ ਦਾ ਜਵਾਬ ਮਿਲੂਗਾ। ਅਤੇ ਭਰਾਵਾ ਜੀ, ਕਬੂਤਰਬਾਜੀ ਨੂੰ ਸ਼ੌਂਕ ਨਾਲ ਕਰੋ ਯਾਰ, ਬਿਜ਼ਨਸ ਨਾਲ ਨਾ ਕਰੋ। ਕਬੂਤਰਬਾਜੀ ਨੂੰ ਸ਼ੌਂਕ ਨਾਲ ਕਰੋ ਅਤੇ ਕਬੂਤਰ ਬਹੁਤ ਵਧੀਆ ਚੀਜ਼ ਆ। ਇਹ ਨਾ ਸੋਚੋ ਵੀ ਕਬੂਤਰਬਾਜੀ ਵੀ ਐ ਮਾੜੀ ਆ, ਇਕੱਲੇ ਕਬੂਤਰਬਾਜੀ ਆ। ਕਬੂਤਰਬਾਜੀ ਨਹੀਂ ਬਾਈ, ਰੱਬ ਵਰਗੇ ਆਪਾਂ ਭਰਾ ਇੱਕ ਦੂਜੇ ਨੂੰ ਮਿਲੇ ਆ ਅਤੇ ਪਾਕਿਸਤਾਨ ਲਹਿੰਦੇ ਪੰਜਾਬ 'ਚ ਵੀ ਆਪਾਂ ਪੂਰੀ ਲਿਹਾਜ਼ ਬਣੀ ਆ। ਚਲੋ ਭਰਾ ਜੀ, ਮੈਨੂੰ ਉੱਧਰ ਬਾਜਾਂ ਵੱਜੀ ਜਾਂਦੀਆਂ, ਮੁੰਡੇ ਨੂੰ ਮੈਂ ਛੱਡ ਕੇ ਆਉਣਾ ਸਕੂਲ, ਉਹਦਾ ਪੇਪਰ ਆ ਪਲੱਸ 2 ਦਾ, ਅਤੇ ਉਦੋਂ ਬਾਅਦ ਮੈਂ ਜਾਣਾ ਨਾਲ ਗੁਆਂਢ ਆਪਣੇ ਅਖੰਡ ਪਾਠ ਆ। ਧੰਨਵਾਦ ਆ ਭਰਾ ਜੀ। ਮੇਰਾ ਕਿਸੇ ਨਾਲ ਗੁੱਸਾ ਗਿਲਾ ਨਹੀਂ, ਮੈਨੂੰ WhatsApp 'ਤੇ ਮੈਸੇਜ ਕਰ ਲਓ, ਹਰੇਕ ਮੈਸੇਜ ਦਾ ਜਵਾਬ ਮਿਲੂਗਾ। ਆਪਾਂ ਨੂੰ ਕੋਈ ਲਾਲਚ ਨਹੀਂ, ਕੋਈ ਆਪਾਂ ਨੂੰ ਉੱਦਾਂ ਦਾ ਹੈ ਨਹੀਂ ਗਾ ਭਰਾ, ਠੀਕ ਹੈ। ਜਿੰਨਾ ਕੁਛ ਹੋਇਆ ਪੱਲਿਓਂ ਫ੍ਰੀ ਕਰਾਂਗੇ। ਹਾਂ, ਦੂਸਰ ਦੇ ਵਿੱਚ ਕਬੂਤਰ ਸੰਭਾਓ, ਜੇ ਮੇਰਾ ਛੱਡਿਆ ਕਬੂਤਰ ਨਹੀਂ ਜਾਂਦਾ, ਮੈਥੋਂ ਐਂਟਰੀ ਵੀ ਲੈ ਲਓ, ਹੋਰ ਦੱਸੋ, ਠੀਕ ਹੈ। ਇੰਨੀ ਕੁ ਆਪਾਂ ਨੂੰ ਆਪਦੇ 'ਤੇ ਐਕਸਪੀਰੀਅੰਸ ਹੈ। ਐਂਟਰੀ ਫੀਸ ਮੈਂ ਦੇ ਸਕਦਾ, ਠੀਕ ਹੈ। ਜੇ ਜਿੱਤ ਗਿਆ ਤਾਂ ਐਂਟਰੀ ਫੀਸ ਨਾ ਲਿਓ, ਜੇ ਹਾਰ ਗਿਆ ਤਾਂ ਮੈਂ ਐਂਟਰੀ ਫੀਸ ਦੇ ਦੂੰ ਭਰਾ। ਓਕੇ ਭਰਾ ਜੀ, ਧੰਨਵਾਦ। 9872328163 WhatsApp number ਹੈ ਤੇ ਮੈਸੇਜ ਕਰ ਲਿਓ। ਓਕੇ ਜੀ।